ਦੋ ਦਿਨ ਪਹਿਲਾਂ ਬਹੁਤ ਹੀ ਮੰਦਭਾਗੀ, ਅਫਸੋਸਨਾਕ, ਦੁੱਖ ਭਰੀ ਘਟਨਾ ਵਾਪਰੀ। ਫੌਜਾ ਸਿੰਘ, ਜਿਹੜੇ ਕਿ ਮੈਰਾਥਨ ਦੌੜਾਕ, ਵੱਡੀ ਉਮਰ ਦੇ, ਦੁਨੀਆ 'ਚ ਸਭ ਤੋਂ ਵੱਡੀ ਉਮਰ ਦੇ ਮੈਰਾਥਨ ਦੌੜਾਕ, ਨਿਵੇਕਲਾ ਨਾਂ, ਨਿਵੇਕਲੀ ਹਸਤੀ, ਜਿਸ ਨੇ ਪੰਜਾਬ ਦਾ, ਮੁਲਕ ਦਾ, ਇੰਡੀਆ ਦਾ, ਭਾਰਤ ਦਾ, ਦੁਨੀਆ ਭਰ 'ਚ ਨਾਂ ਉੱਚਾ ਕੀਤਾ, ਇੱਕ ਮਿਸਾਲ ਕਾਇਮ ਕੀਤੀ, ਇੱਕ ਰੋਲ ਮਾਡਲ ਬਣੇ ਸਾਰੇ ਲੋਕਾਂ ਲਈ, ਖਾਸ ਕਰਕੇ ਦੌੜਾਕਾਂ ਲਈ, ਨੌਜਵਾਨਾਂ ਲਈ ਤੇ ਵੱਡੀ ਉਮਰ ਦੇ ਲੋਕਾਂ ਲਈ ਕਿ ਇਸ ਤਰ੍ਹਾਂ ਫਿਟ ਰਹਿ ਕੇ ਆਪਣੀ ਜਿਹੜੀ ਉਮਰ ਵੀ ਵਧਾਈ ਜਾ ਸਕਦੀ ਹੈ ਤੇ ਜ਼ਿੰਦਗੀ ਅੱਛੀ ਜਿਉਈ ਜਾ ਸਕਦੀ ਹੈ। ਇੱਕ ਆਦਰਸ਼ ਕਿਸਮ ਦੇ ਇਨਸਾਨ, ਉਹਨਾਂ ਦੀ ਹਾਦਸੇ ਵਿੱਚ ਮੌਤ ਹੋ ਗਈ, ਚੱਲ ਵਸੇ ਤੇ ਬੜਾ ਅਫਸੋਸ, ਬੇਹੱਦ ਦੁੱਖ ਭਰੀ ਖਬਰ ਹੈ ਇਹ। ਤੇ ਹੋਇਆ ਵੀ ਇਸ ਤਰ੍ਹਾਂ ਕਿ ਉਹ ਇੱਕ ਗੱਡੀ, ਮੋਟਰ ਗੱਡੀ ਵਾਲਾ Fortuner ਡਰਾਈਵ ਕਰ ਰਿਹਾ ਸੀ, ਐਨ ਆਰ I Canada ਦਾ। ਉਹ ਹੁਣ ਜਦੋਂ ਬਾਅਦ ਚ ਪਤਾ ਲੱਗਿਆ ਸਾਰਾ ਕਿ ਉਹ ਉਸ ਨੂੰ ਹਿੱਟ ਕਰ ਗਿਆ ਤੇ ਹਿੱਟ ਕਰਕੇ ਉਸ ਤੋਂ ਬਾਅਦ ਰੁਕਿਆ ਨਹੀਂ, ਦੇਖਿਆ ਨਹੀਂ ਵੀ ਇੱਕ ਬਜ਼ੁਰਗ ਨੂੰ ਹਿੱਟ ਕੀਤਾ ਤਾਂ ਉਹ ਕੌਣ ਹੈ, ਬਚਿਆ ਨਹੀਂ ਬਚਿਆ, ਸੱਟ ਵੱਜੀ ਹੈ, ਨਾ ਰੁਕਿਆ, ਨਾ ਉਹਨੇ ਉਹਦੀ ਕੇਅਰ ਕੀਤੀ ਤੇ ਭੱਜ ਗਿਆ ਮੌਕੇ ਤੋਂ। ਤੇ ਉਸ ਤੋਂ ਬਾਅਦ ਉਸ ਨੂੰ ਪੁਲਿਸ ਦੀ ਇਹ ਸਿਫਤ ਕਰਨੀ ਬਣਦੀ ਹੈ ਕਿ ਉਹਨਾਂ ਨੇ ਨਿਸ਼ਾਨੀਆਂ ਜਿਹੜੀਆਂ ਸੀ ਉੱਥੇ, ਟੁੱਟੇ ਹੋਏ ਪਾਰਟ ਸੀ, ਉਹ ਤੋਂ ਕਰਕੇ ਛੇਤੀ ਹੀ ਉਹ ਲੱਭ ਲਿਆ, ਗੱਡੀ ਵੀ ਫੜ ਲਈ। Amritpal Singh ਨਾਂ ਦਾ ਬੰਦਾ ਜਿਹੜਾ ਸੀ ਕੈਨੇਡਾ ਦਾ ਵਰਕ ਪਰਮਿਟ ਹੋਲਡਰ ਸੀ, ਉਹ ਵੀ ਫੜ ਲਿਆ, ਗ੍ਰਿਫਤਾਰ ਕਰ ਲਿਆ। ਤੇ ਸਾਰੇ ਪੰਜਾਬੀ, ਸਾਰੇ ਮੁਲਕ ਦੇ ਪ੍ਰਧਾਨ ਮੰਤਰੀ ਤੱਕ ਵੀ ਅਫਸੋਸ ਜ਼ਾਹਿਰ ਕੀਤਾ। ਦੁੱਖ ਭਰੀ ਘਟਨਾ ਵਾਪਰੀ ਤੇ ਉਹ ਪਰ ਇਹ ਕੇਸ ਜਿਹੜਾ, ਇਸ ਕੇਸ ਨੇ, ਇਸ ਕਾਰਵਾਈ ਨੇ ਉਸ ਜਿਹੜਾ ਉਹ ਐਨ ਆਰ I ਜਿਸ ਜਿਹੜਾ ਕਿ ਜੋ ਕਾਰਨ ਬਣਿਆ ਫੌਜਾ ਸਿੰਘ ਦੀ ਮੌਤ ਦਾ, ਉਸ ਨੇ ਇੱਕ ਸਵਾਲ ਖੜਾ ਕਰਤਾ ਹੈ। ਇੱਕ ਕੇਸ ਬਣਦਾ ਹੈ, ਇਹਨੂੰ ਕਹਿੰਦੇ hit and run case. Hit and run case ਇਸ ਨੂੰ ਕਿਹਾ ਜਾਂਦਾ ਹੈ ਜਿਹੜੀ ਜਿਹੜੀ ਕਾਨੂੰਨੀ ਭਾਸ਼ਾ ਦੇ ਵਿੱਚ, ਕਿ ਜਦੋਂ ਕੋਈ ਬੰਦਾ ਕਿਸੇ ਨੂੰ ਐਕਸੀਡੈਂਟ ਹੋ ਗਿਆ, ਹਿੱਟ ਕਰ ਗਿਆ ਤੇ ਉਸ ਤੋਂ ਬਾਅਦ ਉਹ ਰੁਕੇ ਨਾ, ਉਹਦੀ ਕੇਅਰ ਨਾ ਕਰੇ, ਆਪਣਾ ਪਤਾ ਨਾ ਦੱਸੇ ਤੇ ਉਸ ਨੂੰ ਹਸਪਤਾਲ ਨਾ ਲਿਜਾਵੇ ਜਾਂ ਆਪਣਾ ਕਾਗਜ਼ ਪੱਤਰ ਨਾ ਦਿਖਾਵੇ, ਆਪਣੀ ਆਇਡੈਂਟੀਟੀ ਨਾ ਦਿਖਾਵੇ ਤੇ ਤੇ ਗਾਇਬ ਹੋ ਜਾਏ ਉੱਥੋਂ, ਇਹਨੂੰ Hit & Run ਕਹਿੰਦੇ ਨੇ। ਬਹੁਤ ਸਾਰੇ ਕੇਸ ਇਹੋ ਜਿਹੇ ਹੁੰਦੇ ਨੇ ਰੋਜ਼, ਕੋਈ ਨਵੀਂ ਗੱਲ ਨਹੀਂ, ਮਤਲਬ ਅਕਸਰ ਹੀ ਕਾਫੀ ਇਹੋ ਜਿਹੇ ਕੇਸ ਹੁੰਦੇ ਨੇ, ਜਦੋਂ ਕੋਈ ਸਾਹਮਣੇ ਆਹਮਣੇ ਨਹੀਂ ਹੁੰਦਾ ਤਾਂ ਉਹ ਚੁੱਪ ਕਰਕੇ ਖਿਸਕ ਜਾਂਦੇ ਨੇ। ਕਈ ਵਾਰੀ ਡਰ ਚੋਂ ਵੀ ਖਿਸਕ ਜਾਂਦੇ ਨੇ ਕਿ ਉੱਥੇ ਉਹ ਮੌਬ ਇਕੱਠੀ ਹੋ ਜਾਂਦੀ ਹੈ, ਔਰ ਇਸ ਤਰ੍ਹਾਂ ਵੀ ਹੁੰਦਾ। ਤੇ ਪਰ ਹੁੰਦੀਆਂ ਘਟਨਾਵਾਂ ਇਹੋ ਜਿਹੀਆਂ। Hit & Run case ਇਹਨੂੰ ਕਹਿੰਦੇ। ਇਹ Hit & Run case ਦਾ ਹੁਣ ਉਹ ਗ੍ਰਿਫਤਾਰ ਤਾਂ ਕਰ ਲਿਆ, ਤੇ ਉਹਦਾ ਬਣੇਗਾ ਕੀ, ਉਸ ਨੂੰ ਕੀ ਮੁਕੱਦਮਾ ਚੱਲੇਗਾ, ਉੱਤੇ ਕਿਹੜੀ ਧਾਰਾ ਲੱਗੇਗੀ ਤੇ ਕਿਹੋ ਜਿਹਾ ਮੁਕੱਦਮਾ ਚੱਲੇਗਾ, ਤੇ ਉਸ ਮੁਕੱਦਮਾ ਚੱਲ ਕੇ ਉਸ ਤੇ ਗਵਾਹੀਆਂ ਹੋਣਗੀਆਂ, ਫਿਰ ਕਿੰਨੀ ਸਜ਼ਾ ਹੋਏਗੀ ਉਸ ਨੂੰ ਤੇ ਉਹਦਾ ਫਿਊਚਰ ਕੀ ਹੋਏਗਾ, ਉਹਦੇ ਲਾਇਸੈਂਸ ਦਾ ਕੀ ਬਣੇਗਾ। ਇਹ ਸਾਰੇ ਸਵਾਲ ਹੁਣ ਜੁੜੇ ਹੋਏ ਉਹਦੇ ਨਾਲ ਖੜੇ ਨੇ ਕਿ ਇੱਕ ਜ਼ਿੰਦਗੀ ਚਲੀ ਗਈ ਤੇ ਉਸ ਦੇ ਬਦਲੇ ਉਸ ਨੂੰ ਦੋਸ਼ੀ ਨੂੰ ਕੀ ਹੋਏਗਾ। ਉਹਦੇ ਸਿਲਸਿਲੇ 'ਚ ਅਸੀਂ ਥੋੜ੍ਹੀ ਜਿਹੀ ਗੱਲਬਾਤ ਕਰਨੀ ਚਾਹਾਂਗੇ ਕਿ ਇਹ ਜਿਹੜਾ Hit & Run ਦਾ ਕੇਸ ਹੈ, ਇਹ ਜਿਹੜਾ ਹੁਣ ਇਸ ਵੇਲੇ B N S ਸਾਡਾ ਮੁਲਕ ਦਾ ਕਾਨੂੰਨ ਹੈ, ਕ੍ਰਿਮੀਨਲ ਕਾਨੂੰਨ ਜਿਹੜਾ ਫੌਜਦਾਰੀ ਕਾਨੂੰਨ ਜਿਹਨੂੰ ਕਹਿੰਦੇ ਅਸੀਂ ਭਾਰਤੀ ਨਿਆਇਆ ਸੰਹਿਤਾ B N S ਦੋ ਹਜ਼ਾਰ ਤੇਈ ਦਾ, ਉਹਦੇ 'ਚ ਇਸ ਨੂੰ ਡੀਲ ਕੀਤਾ ਗਿਆ Hit & Run ਨੂੰ। ਤੇ ਜਿਹੜਾ ਪਿਛਲਾ ਸੀ ਪਹਿਲਾਂ I P C ਦੇ ਵਿੱਚ, ਉਦੋਂ ਸਜ਼ਾ ਥੋੜ੍ਹੀ ਸੀਗੀ, ਹੁਣ ਇਹ ਸਜ਼ਾ ਵੀ ਵਧਾਈ ਗਈ ਹੈ। ਤੇ ਇਹ ਇਹਦੀ ਡੈਫੀਨੇਸ਼ਨ ਕੀ ਹੈ Hit & Run the? If the driver of a motor vehicle causes death of any person by harsh or negligent, uh, negligent driving, fails to report the incident to a police officer or flees the scene without informing authorities, it is treated as hit and run offense with aggrieved liability. ਵੀ ਜੇ ਕੋਈ ਮਾਰ ਜਾਂਦਾ ਤੇ ਉਸ ਤੋਂ ਬਾਅਦ ਨੈਗਲੀਜੈਂਟ ਡਰਾਈਵਰ ਜਾਂ ਜਾਣਬੁੱਝ ਕੇ, ਤੇ ਉਸ ਤੋਂ ਬਾਅਦ ਉਹ ਨਾ ਪੁਲਿਸ ਨੂੰ ਦੱਸਦਾ ਨਾ ਰੁਕਦਾ, ਤੇ ਉਸ ਨੂੰ Hit & Run ਦਾ ਕੇਸ ਮੰਨਿਆ ਜਾਂਦਾ ਹੈ। ਸਿੰਪਲ ਜਿਹੀ ਇਹਦੀ ਭਾਸ਼ਾ ਇਹਨਾਂ ਨੇ ਦਿੱਤੀ ਹੋਈ ਹੈ। ਉਹਦੇ 'ਚ ਸਜ਼ਾ ਜਿਹੜੀ ਹੈਗੀ ਇਸ ਦੇ ਦੀ ਉਹ ਦਸ ਸਾਲ ਤੱਕ ਹੈਗੀ ਮੈਕਸਿਮਮ, ਇੱਕ ਸਾਲ, ਦੋ ਸਾਲ ਤੋਂ ਲੈ ਕੇ ਤਿੰਨ ਸਾਲ, ਚਾਰ ਸਾਲ, ਪੰਜ ਸਾਲ, ਛੇ ਸਾਲ, ਦਸ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ, ਡਿਪੈਂਡਿੰਗ ਅਪੋਨ ਦਾ ਕਿ ਉਹ ਕਿਸ ਤਰ੍ਹਾਂ ਆਫੈਂਸ ਹੋਇਆ, ਕਿਹੋ ਜਿਹਾ, ਕਿੰਨਾ ਸੀਰੀਅਸ ਸੀ। ਜੇ ਫਿਰ ਕੋਈ ਸੱਟਾਂ ਲੱਗ ਜਾਂਦੀਆਂ ਨੇ ਜਾਂ ਮੌਤ ਨਹੀਂ ਹੁੰਦੀ ਤਾਂ ਉਹਦੇ ਫਿਰ ਉਸ ਹਿਸਾਬ ਨਾਲ ਸਜ਼ਾ ਹੁੰਦੀ ਹੈ। ਤੇ ਇਹ ਸਿਰੇ ਦੀ ਗੱਲ ਹੈ ਜਦੋਂ ਕੋਈ ਅਣਗਹਿਲੀ ਕਰਕੇ, ਲਾਪਰਵਾਹੀ ਕਰਕੇ, ਜਾਣਬੁੱਝ ਕੇ ਉਹਦੀ ਜਿਹੜੀ ਭੱਜਣ ਕਰਕੇ ਤੇ ਮੌਤ ਹੋ ਗਈ। ਜਿਵੇਂ Fauja Singh ਦੇ ਮਾਮਲੇ 'ਚ ਜੇ ਉਹ ਰੁਕ ਜਾਂਦਾ, ਫੌਰੀ ਤੌਰ ਤੇ ਉਹਨੂੰ ਮੈਡੀਕਲ ਰਾਹਤ ਮਿਲ ਜਾਂਦੀ, ਸਹਾਇਤਾ, ਹੋ ਸਕਦਾ ਬਚ ਵੀ ਜਾਂਦੇ ਉਹ, ਇਹ ਵੀ ਹੋ ਸਕਦਾ ਕਿਉਂਕਿ ਉਹ ਦੇਰ ਥੋੜ੍ਹੀ ਦੇਰ ਨਾਲ ਹੀ ਉਹ ਬਜ਼ੁਰਗ ਸੀ, ਉਹ ਇੰਨੇ ਸਾਲ ਦੇ। ਸੋ ਸੋ ਇਹ ਵੀ ਹੁੰਦਾ ਕਿ ਜੇ ਉਹ ਨਾਲ ਸੰਭਾਲ ਕੀਤੀ ਜਾਵੇ ਤਾਂ।
ਸੋ ਦਸ ਸਾਲ ਦੀ ਸਜ਼ਾ, ਇਹ ਨਾਨ ਬੇਲੇਬਲ ਹੈ ਤੇ ਨਾਨ ਬੇਲੇਬਲ ਜਿਹੜਾ ਇਹ ਕਾਨੂੰਨ ਜਿਹੜਾ ਆਫੈਂਸ ਹੈ, ਇਹਦੇ ਚ ਇਸ ਤਰ੍ਹਾਂ ਨਹੀਂ ਹੈ ਕਿ ਥਾਣੇ 'ਚ ਜ਼ਮਾਨਤ ਹੋ ਜੇ ਇਹਦੀ। Jalandhar Rural police ਜਿਹੜੀ ਕੇਸ ਨੂੰ ਡੀਲ ਕਰ ਰਹੀ ਹੈ ਇਸ ਕੇਸ ਨੂੰ, ਉਸ ਦੇ ਐਸਐਸਪੀ ਨੇ ਜਦੋਂ ਮੀਡੀਆ ਬਰੀਫਿੰਗ ਕੀਤੀ ਦੋਸ਼ੀ ਫੜੇ ਜਾਣ ਤੋਂ ਬਾਅਦ, ਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਬੀਐਨਐਸ ਦੀ ਧਾਰਾ ਦੋ ਸੌ ਇਕਿਆਸੀ ਅਤੇ ਬੀਐਨਐਸ ਦੀ ਸੈਕਸ਼ਨ ਧਾਰਾ ਇੱਕ ਸੌ ਪੰਜ ਅਧੀਨ ਕੇਸ ਦਰਜ ਕੀਤਾ ਹੈ। ਮੀਨਸ ਉਹਨਾਂ ਨੇ ਐਕਸਪਲੇਨ ਕੀਤਾ culpable homicide not amounting to murder, ਇਹ ਉਹਨਾਂ ਨੇ ਕਿਹਾ। ਤੇ ਪਰ ਉਹਨਾਂ ਨੇ ਬੀਐਨਐਸ ਦੀ ਸੈਕਸ਼ਨ ਇੱਕ ਸੌ ਛੇ ਜਾਂ ਇੱਕ ਸੌ ਛੇ ਦੋ ਦਾ ਕੋਈ ਜ਼ਿਕਰ ਨਹੀਂ ਕੀਤਾ। Hit and Run ਜਿਹਦੇ ਚ ਦਾ ਕੇਸ ਆਉਂਦਾ ਹੈ, ਉਹਦਾ ਕੋਈ ਜ਼ਿਕਰ ਨਹੀਂ ਕੀਤਾ। ਹੁਣ ਦੇਖਦੇ ਹਾਂ ਵੀ ਇਹ ਮੁਕੱਦਮਾ ਕਿਸ ਤਰ੍ਹਾਂ ਚੱਲੇਗਾ ਤੇ ਕਿਸ ਤਰ੍ਹਾਂ ਸਿਰੇ ਲੱਗੇਗਾ। ਪੁਰਾਣਾ ਜਿਹੜਾ ਆਈਪੀਸੀ ਦਾ ਸੀ, ਉਹ ਸੀ, ਉਹਦੇ ਚ ਲਿਖਿਆ ਸੀ ਕਿ rash and negligent driving causing death was covered under section ਤਿੰਨ ਸੌ ਚਾਰ ਏ ਆਈਪੀਸੀ। ਤਿੰਨ ਸੌ ਧਾਰਾ ਵੀ ਅਨਇੰਟੈਂਸ਼ਨਲ, ਵੀ ਉਹਦੀ ਇੰਟੈਂਸ਼ਨ ਨਹੀਂ ਸੀ ਮਾਰਨ ਦੀ, ਉਹ ਮਰ ਗਿਆ ਉਹਦੇ ਕੋਲੋਂ ਜਾਂ ਬੰਦਾ ਜਦੋਂ ਹਿੱਟ ਹੋ ਗਿਆ ਤੇ ਉਸ ਤੋਂ ਬਾਅਦ ਹੀ ਤਿੰਨ ਸੌ ਚਾਰ ਏ ਆਈਪੀਸੀ ਧਾਰਾ ਸੀ ਤੇ ਉਹਦੇ 'ਚ ਦੋ ਸਾਲ ਦੀ ਸਜ਼ਾ ਸੀਗੀ, ਦੋ ਸਾਲ ਤੱਕ ਦੀ ਸਜ਼ਾ, ਜੁਰਮਾਨੇ ਵੀ ਸੀਗੇ ਪਰ ਦੋ ਸਾਲ ਤੱਕ ਦੀ ਸਜ਼ਾ ਸੀ। ਤੇ ਜਿਹੜਾ ਮੋਟਰ ਵਹੀਕਲ ਐਕਟ ਡੀਲ ਕਰਦਾ ਸੀ ਇਸ ਨੂੰ, ਉਹ ਸੈਕਸ਼ਨ ਇੱਕ ਸੌ ਚੌਂਤੀ ਮੋਟਰ ਵਹੀਕਲ ਐਕਟ ਦਾ ਹੈਗਾ, ਉਹਦੇ 'ਚ ਥੋੜ੍ਹੀਆਂ ਜਿਹੀਆਂ ਹਲਕੀਆਂ ਪੈਨਲਟੀਆਂ ਹੈਗੀਆਂ ਨੇ। ਹੁਣ ਜਿਹੜਾ ਇਹ ਬੀਐਨਐਸ 'ਚ ਸਜ਼ਾ ਦਸ ਸਾਲ ਕੀਤੀ, ਇਹਦਾ ਤੁਸੀਂ ਪਿਛਲੇ ਯਾਦ ਹੋਣਾ ਕਿ ਇਹਦਾ ਵਿਰੋਧ ਵੀ ਹੋਇਆ ਸੀ। ਜਿਵੇਂ ਟਰੱਕਾਂ ਦੇ ਡਰਾਈਵਰ ਹੈਗੇ ਜਾਂ ਕਮਰਸ਼ੀਅਲ ਵਹੀਕਲ ਦੇ ਡਰਾਈਵਰ ਹੈ, ਉਹਨਾਂ ਦੇ ਡਰਾਈਵਰਾਂ ਦੀ ਜਥੇਬੰਦੀ ਨੇ ਹੜਤਾਲਾਂ ਵੀ ਕੀਤੀਆਂ ਸੀ, ਇਹਦਾ ਵਿਰੋਧ ਕੀਤਾ ਸੀ। ਇੱਕ ਦਸ ਲੱਖ ਦਾ ਜੁਰਮਾਨਾ ਐਡ ਕੀਤਾ ਗਿਆ ਸੀਗਾ, ਉਹ ਤਾਂ ਸ਼ਾਇਦ ਵਾਪਸ ਲੈ ਲਿਆ ਸੀਗਾ। ਤੇ ਦਸ ਸਾਲ ਦੀ ਸਜ਼ਾ ਜਿਹੜੀ ਹੈ, ਇਸ ਦੇ ਵਿਵਾਦ ਵੀ ਹੋਇਆ ਸੀ। ਉਹਨਾਂ ਨੇ ਇਹ ਟ੍ਰੇਡ ਜਿਹੜੇ ਟਰਾਂਸਪੋਰਟ ਯੂਨੀਅਨ, ਟਰੱਕ ਡਰਾਈਵਰਾਂ ਨੇ ਇਹ ਵਿਰੋਧ ਕੀਤਾ ਸੀ, ਲੌਜਿਸਟਿਕ ਇੰਡਸਟਰੀ ਵਾਲਿਆਂ ਨੇ, ਕਿ ਇਹ ਜ਼ਿਆਦਾ ਹੈ ਦਸ ਸਾਲ ਦੀ ਸਜ਼ਾ, ਕਿ ਇਹਦੇ ਚ ਕਿਉਂਕਿ ਇਹ ਡਿਫਰੈਂਸ਼ੀਏਟ ਨਹੀਂ ਕਰਦੀ ਇੰਟੈਂਸ਼ਨਲ ਐਂਡ ਐਕਸੀਡੈਂਟ ਐਕਟਸ ਵੀ, ਇਸ ਕਰਕੇ ਵਿਰੋਧ ਕੀਤਾ ਸੀ ਵੀ ਇਹਦੇ ਚ ਇੰਟੈਂਸ਼ਨਲ ਜਾਣਬੁੱਝ ਕੇ ਕੀਤਾ ਗਿਆ ਜਿਹੜੇ ਐਕਸੀਡੈਂਟ ਨੇ ਤੇ ਸਬੱਬ ਨਾਲ ਹੋ ਗਏ ਜਾਂ ਬਾਈ ਚਾਂਸ ਹੋ ਗਏ, ਜਿਹੜੇ ਵਸੋਂ ਬਾਹਰ ਐਕਸੀਡੈਂਟ ਹੁੰਦੇ ਨੇ, ਇਹ ਚ ਡਿਫਰੈਂਸ਼ੀਏਟ ਨਹੀਂ ਕੀਤਾ ਤੇ ਸਾਰਿਆਂ ਵਾਸਤੇ ਇੱਕ ਸਜ਼ਾ ਦਸ ਸਾਲ ਤੱਕ ਦੀ ਰੱਖਤੀ। ਸੋ ਇਸ ਕਰਕੇ ਇਹਦਾ ਵਿਰੋਧ ਕੀਤਾ ਗਿਆ ਸੀ, ਇਹਨੂੰ ਕਲੀਅਰ ਕਰੋ, ਡਿਫਰੈਂਸ਼ੀਏਟ ਕਰੋ। ਉਹ ਅਜੇ ਵੀ ਵਾਦ ਵਿਵਾਦ ਜਿਹੜਾ ਵਿੱਚ ਹੀ ਖੜਾ ਹੈ ਕਿ ਉਹਨਾਂ ਨੇ ਕਿਹਾ ਸੀ ਕਿ ਰਿਵਿਊ ਕਰੋ ਇਸ ਸੈਕਸ਼ਨ ਨੂੰ, ਇਸ ਨੂੰ ਕਲੈਰੀਫਾਈ ਕਰੋ। ਸੋ ਇਹ ਜਿਹੜਾ ਹੁਣ ਸੈਕਸ਼ਨ ਹੈਗਾ ਇਸ ਵੇਲੇ ਇੱਕ ਸੌ ਛੇ ਕਲੌਜ਼ ਦੋ ਇੱਕ ਸੌ ਛੇ ਦੀ, ਸੈਕਸ਼ਨ ਇੱਕ ਸੌ ਛੇ ਦੀ ਦੋ ਬਟ ਦੋ, hit and run causing death, ਦਸ ਸਾਲ ਤੱਕ ਤੇ ਪਲੱਸ ਜੁਰਮਾਨਾ। ਜੁਰਮਾਨੇ ਦੀ ਅਦਾਲਤ ਦੀ ਮਰਜ਼ੀ ਹੈ ਕਿੰਨਾ ਕਰਨਾ, ਉਹ ਅਦਾਲਤ ਦੀ ਮਰਜ਼ੀ ਹੁੰਦੀ ਹੈ। ਇਹ Hit & Run case ਕੋਈ ਇਕੱਲੇ ਭਾਰਤ ਵਿੱਚ ਨਹੀਂ ਹੈ ਤੇ ਬਹੁਤ ਬਹੁਤ ਵਾਰ ਜਦੋਂ ਇਹ ਐਕਸੀਡੈਂਟ ਦੇ ਕੇਸ ਹੁੰਦੇ, ਉਸ ਤੋਂ ਬਾਅਦ ਫਿਰ ਲੋਕ ਅਦਾਲਤਾਂ ਵਿੱਚ ਵੀ ਚਲੇ ਜਾਂਦੇ ਨੇ ਕੇਸ। ਇਹ ਲੋਕ ਅਦਾਲਤਾਂ 'ਚ ਵੀ ਨਿਬੇੜੇ ਹੁੰਦੇ ਨੇ ਕੰਪਨਸੇਸ਼ਨ ਦੇ ਵਿੱਚ, ਇੰਸ਼ੋਰੈਂਸ ਦੇ ਵੀ ਮਸਲੇ ਵੀ ਆ ਜਾਂਦੇ, ਇੰਸ਼ੋਰੈਂਸ ਦਾ ਕੰਪਨਸੇਸ਼ਨ ਦਾ ਵੀ ਆ ਜਾਂਦਾ ਵਿੱਚ ਉਹਦੇ। ਤੋਂ ਲੋਕ ਅਦਾਲਤਾਂ 'ਚ ਵੀ ਜੀ ਕਈ ਸਮਝੌਤੇ ਹੋ ਜਾਂਦੇ ਨੇ ਆਪਸ 'ਚ, ਜਿਹੜੇ ਵਿਕਟਮ ਹੁੰਦੇ ਨੇ ਤੇ ਜਿਹੜੇ ਕਰਨ ਵਾਲੇ ਹੁੰਦੇ ਨੇ, ਉੱਥੇ ਵੀ ਚਲੇ ਜਾਂਦੇ ਨੇ। ਇਹ Hit & Run ਦਾ ਜਿਹੜਾ ਮਾਮਲਾ ਕੇਸ ਹੈ, ਇਹ ਇਕੱਲੇ ਭਾਰਤ 'ਚ ਨਹੀਂ, ਇਹ ਦੁਨੀਆ ਭਰ 'ਚ ਹੁੰਦੇ ਨੇ ਤੇ ਕੈਨੇਡਾ ਅਮਰੀਕਾ ਦੇ ਵਿੱਚ ਵੀ ਹੁੰਦੇ ਨੇ। ਤੇ ਕੈਨੇਡਾ ਅਮਰੀਕਾ ਦੇ ਵਿੱਚ ਜਿਹੜਾ ਇਸ ਨੂੰ ਵੀ ਬਹੁਤ ਸੀਰੀਅਸ ਲਿਆ ਜਾਂਦਾ ਹੈ, ਇਸ ਮਸਲੇ ਨੂੰ, Hit & Run ਨੂੰ। ਤੇ ਉੱਥੇ ਇਹ ਜਿਹੜੀਆਂ ਸਟੇਟਾਂ ਨੇ, ਇੱਥੇ ਤਾਂ ਆਪਣੇ ਇੱਕੋ ਇੱਕੋ ਲਾਅ ਆ, ਸਾਰੇ ਮੁਲਕ 'ਚ ਲਾਗੂ ਹੁੰਦਾ, ਤੇ ਉੱਥੇ ਜਿਹੜੀਆਂ ਸਟੇਟਾਂ ਨੇ ਉਹ ਉਹਨਾਂ ਦੇ ਆਪਣੇ ਆਪਣੇ ਲਾਅ ਨੇ ਤੇ ਕਈਆਂ 'ਚ ਕਿੰਨੀ ਸਜ਼ਾ, ਕਈਆਂ 'ਚ ਕਿੰਨੀ ਸਜ਼ਾ, ਤੇ ਉਮਰ ਕੈਦ ਤੱਕ ਦਾ ਵੀ ਸਜ਼ਾ ਹੈਗੀ ਆ ਉੱਥੇ, ਸੱਤ ਸਾਲ ਤੋਂ ਲੈ ਕੇ ਉਮਰ ਕੈਦ ਤੱਕ ਦੀ ਵੀ ਸਜ਼ਾ ਹੈਗੀ ਹੈ। ਇੱਕ ਸਵਾਲ ਇਹ ਹੈਗਾ ਕਿ ਜਿਹੜਾ ਕੋਈ ਜਦੋਂ ਇਸ ਤਰ੍ਹਾਂ ਦੇ Hit & Run ਕਰ ਜਾਂਦਾ ਤਾਂ ਕੀ ਮੋਟਰ ਵਹੀਕਲ ਐਕਟ ਦੇ ਅੰਡਰ ਵੀ ਕੋਈ ਸਜ਼ਾ ਹੁੰਦੀ ਹੈ ਉਸਨੂੰ? ਮੋਟਰ ਵਹੀਕਲ ਐਕਟ ਵੀ ਜਿਹੜਾ ਉਹ ਵੀ ਕੁਝ ਸਜ਼ਾ ਦਿੰਦਾ, ਉਹਦੇ 'ਚ ਫਿਰ ਵੀ ਪ੍ਰੋਵੀਜ਼ਨ ਹੈਗੀ ਹੈ ਮੋਟਰ ਵਹੀਕਲ ਐਕਟ ਦੇ ਵਿੱਚ ਵੀ ਕਿ ਸੈਕਸ਼ਨ ਉੱਨੀ ਤੇ ਸੈਕਸ਼ਨ ਦੋ ਹਜ਼ਾਰ ਛੇ ਹੈਗੇ ਜਿਹੜੇ, ਉਹ ਅਥਾਰਟੀਜ਼ ਨੂੰ ਇੰਪਾਵਰ ਕਰਦੇ ਆ ਕਿ ਉਹਦਾ ਲਾਇਸੈਂਸ ਜਿਹੜਾ ਡਰਾਈਵਿੰਗ ਲਾਇਸੈਂਸ ਹੈ ਜਿਹੜਾ ਉਹਦਾ ਸਸਪੈਂਡ ਕੀਤਾ ਜਾ ਸਕਦਾ ਹੈ Hit & Run ਦਾ, ਤੇ ਇੱਥੋਂ ਤੱਕ ਕਿ ਕੈਂਸਲ ਵੀ ਕੀਤਾ ਜਾ ਸਕਦਾ ਡਰਾਈਵਿੰਗ ਲਾਇਸੈਂਸ ਜਿਹੜਾ। ਸੋ ਉਹਦੇ ਚ ਵੈਸੇ ਵੀ ਇਹ ਕੀਤਾ ਜਾ ਸਕਦਾ, ਪਰ ਇਹ ਜੇ ਕੋਈ ਨੈਗਲੀਜੈਂਟ ਡਰਾਈਵਿੰਗ ਡਰਾਈਵਿੰਗ ਕਰਦਾ ਤਾਂ ਵੈਸੇ ਵੀ ਕੀਤਾ ਜਾਂਦਾ, ਪਰ ਜਦੋਂ ਐਕਸੀਡੈਂਟ ਕਰ ਦਿੰਦਾ ਤੇ ਜਾਂ ਰੈਸ਼ ਡਰਾਈਵਿੰਗ ਕਰਦਾ ਹੈ, ਨੈਗਲੀਜੈਂਟ, ਜਿਹਦੇ ਸਿੱਟੇ ਵਜੋਂ ਡੇਂਜਰਸ ਡਰਾਈਵਿੰਗ ਕਰਕੇ ਕੋਈ ਨੁਕਸਾਨ ਹੋ ਜਾਂਦਾ ਜਾਨੀ, ਤਾਂ ਫਿਰ ਉਹ ਜਿਹੜਾ ਉਹਦਾ ਲਾਇਸੈਂਸ ਜਿਹੜਾ ਉਹ ਡਿਸਕੁਆਲੀਫਾਈ ਹੋ ਸਕਦਾ ਹੈ ਤੇ ਲਾਇਸੈਂਸ ਜਿਹੜਾ ਉਹਦਾ ਖਤਮ ਵੀ ਹੋ ਸਕਦਾ ਤੇ ਸਸਪੈਂਡ ਵੀ ਹੋ ਸਕਦਾ। ਇਹ ਜਿਹੜੀ ਉਹਦੀ ਸੀਜ਼ ਕਰਨ ਦੀ ਪਾਵਰ ਵੀ ਹੈਗੀ ਪੁਲਿਸ ਨੂੰ ਵੀ ਉਹਦਾ ਲਾਇਸੈਂਸ ਸੀਜ਼ ਕਰ ਲਵੇ। ਸੋ ਸੋ ਕੱਲਾ ਇੱਕ ਪਾਸੇ ਉਹਦੀ ਸਜ਼ਾ ਤੇ ਉਹ ਜਿਹੜਾ ਦੂਜੇ ਪਾਸੇ ਉਹਦਾ ਜਿਹੜਾ ਡਰਾਈਵਿੰਗ ਲਾਇਸੈਂਸ ਹੈ ਉਹ ਵੀ ਸਸਪੈਂਡ ਵੀ ਹੋ ਸਕਦਾ ਤੇ ਉਹ ਕੈਂਸਲ ਵੀ ਹੋ ਸਕਦਾ ਹੈ।
ਕੁਝ ਮੁਲਕਾਂ 'ਚ ਤਾਂ ਇਹ ਹੈਗਾ ਕਿ ਕੈਨੇਡਾ ਵਿੱਚ ਕੁਝ ਕੇਸਿਸ ਦੇ ਵਿੱਚ ਉਹ ਟੈਂਪਰੇਰੀ ਸਸਪੈਂਡ ਸਸਪੈਂਡ ਕਰਦੇ, ਪਰਮਾਨੈਂਟਲੀ ਵੀ ਕੈਂਸਲ ਕਰ ਦਿੰਦੇ ਕਿ ਇਹ ਇਹ ਬੰਦਾ ਗੱਡੀ ਚਲਾਉਣ ਦੇ ਕਾਬਲ ਹੀ ਨਹੀਂ ਹੈ, ਵੀ ਇਹ ਇਸ ਤਰ੍ਹਾਂ ਦਾ ਇਹਨੇ ਐਕਸੀਡੈਂਟ ਕੀਤਾ ਕਿ ਗੱਡੀ ਚਲਾਉਣ ਦੇ ਕਾਬਲ ਨਹੀਂ ਹੈ। ਸੋ ਇਹ ਵੀ ਹੋ ਹੋ ਜਾਂਦਾ ਕਿ ਉਹ ਪੱਕੇ ਤੌਰ ਤੇ ਉਹਦਾ ਲਾਇਸੈਂਸ ਕੈਂਸਲ ਕਰਤਾ ਜਾਵੇ। ਤੇ ਹੁਣ ਦੇਖਦੇ ਹਾਂ ਕਿ ਇਹ ਜਿਹੜਾ ਕੇਸ ਬਣਾਇਆ Amritpal Singh ਕੈਨੇਡਾ ਦੇ ਖਿਲਾਫ ਪੰਜਾਬ ਪੁਲਿਸ ਨੇ, ਉਹ ਕਿੰਨਾ ਕੁ ਮਜ਼ਬੂਤ ਹੈ, ਕਿਹੜੇ ਉੱਥੇ ਗਵਾਹ ਬਣਦੇ ਨੇ, ਤੇ ਫਿਰ ਉਹਨੂੰ ਸਜ਼ਾ ਜਿਹੜੀ ਹੈ, ਪ੍ਰੋਵੀਜ਼ਨ ਤਾਂ ਹੈਗੀ ਦਸ ਸਾਲ ਤੱਕ ਦੀ ਤੇ ਜੁਰਮਾਨਾ ਅਦਾਲਤ ਦੀ ਮਰਜ਼ੀ ਹੈ, ਤੇ ਉਹ ਕਿੰਨੀ ਸਜ਼ਾ ਹੁੰਦੀ ਹੈ, ਕਿੰਨੀ ਦੇਰ 'ਚ ਨਿਬੇੜਾ ਹੁੰਦਾ, ਇਹ ਸਾਡੀ ਪੁਲਿਸ ਦੀ ਜਿਹੜੀ ਹੈ ਉਹ ਕਾਬਲੀਅਤ ਤੇ ਉਹਦੀ ਸਕਿੱਲ ਤੇ ਤੇ ਉਹਦੇ ਕਿਸ ਤਰ੍ਹਾਂ ਪਰਸਿਊ ਕਰਦੇ ਨੇ ਉਹ ਤੇ ਨਿਰਭਰ ਕਰਦਾ। ਪਰ ਦਸ ਸਾਲ ਤੱਕ ਦੀ ਸਜ਼ਾ ਉਸ ਨੂੰ ਹੋ ਸਕਦੀ ਹੈ ਉਸ ਦੋਸ਼ੀ ਨੂੰ ਜਿਸ ਨੇ Hit & Ran ਦਾ ਉਹ ਦੋਸ਼ੀ ਹੈ ਕਿ ਮਾਰ ਕੇ ਗੱਡੀ ਮਾਰੀ, ਫੇਟ ਮਾਰੀ ਤੇ ਉਸ ਤੋਂ ਬਾਅਦ ਖੜਿਆ ਨਹੀਂ, ਭੱਜ ਗਿਆ। ਤੇ ਹੁਣ ਦੇਖਦੇ ਹਾਂ ਉਸ ਤੋਂ ਬਾਅਦ ਮੁਕੱਦਮੇ ਦਾ ਕੀ ਬਣਦਾ। ਬਹੁਤ ਮਿਹਰਬਾਨੀ।